ਬਾਈ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਠੀਕ ਠਾਕ ਹੋ? ਜਾਨਵਰ ਠੀਕ ਆ ਬਾਈ? ਉਮੀਦ ਕਰਦੇ ਆਂ ਵੀ ਸਾਰੇ ਭਰਾਵਾਂ ਦੇ ਪ੍ਰਮਾਤਮਾ ਤੰਦਰੁਸਤੀ ਬਖਸ਼ੇ ਜਾਨਵਰਾਂ ਨੂੰ, ਆਪਦੀ ਸਿਹਤ ਨੂੰ ਭਰਾਵਾਂ ਦੀ ਨੂੰ। ਕਾਫੀ ਦਿਨ ਹੋ ਗਏ ਸੀ ਬਾਈ ਵੀਡੀਓ ਨਹੀਂ ਪਈ ਸੀਗੀ ਸਾਥੋਂ, ਅਸੀਂ ਸਭਾ ਦੇ ਦਿਨਾਂ ਕਰਕੇ ਵੀਡੀਓ ਪਾਉਣੀ ਬੰਦ ਕਰੀ ਹੋਈ ਸੀਗੀ। ਕੁਛ ਵਿੱਚ ਹੁਣ ਨਵਾਂ ਸਾਲ ਆ ਗਿਆ, ਕੁਛ ਖੇਤੀ ਦਾ ਕੰਮ ਜਿਹਾ ਸੀਗਾ ਯਾਰ ਬਾਈ। ਹੋਰ ਦੱਸੋ ਬਾਈ, ਜਾਨਵਰ ਠੀਕ ਆ? ਦਾਣਾ ਪਾਣੀ ਵਧੀਆ ਸਹੀ ਪਾਈ ਜਾਂਦੇ ਹੋ ਸਾਰੇ ਭਰਾ? ਕਮੈਂਟਾਂ 'ਚ ਕਰ ਦੱਸ ਦਿਆ ਕਰੋ ਯਾਰ। ਦੂਜੀ ਗੱਲ ਬਾਈ, ਆਹ ਦਿਨ ਨਾ ਵੀ ਪੰਜ ਛੇ ਦਿਨਾਂ ਦੀ ਠੰਡ ਬਹੁਤ ਹੋ ਰਹੀ ਆ, ਕਬੂਤਰ ਵਿੱਚ ਇਕੱਠੇ ਜਿਹੇ ਹੋ ਕੇ ਬੈਠੀ ਜਾਂਦੇ ਆ, ਇਕੱਠੇ ਜਿਹੇ ਹੋ ਕੇ ਬੈਠੀ ਜਾਂਦੇ ਹੈਗੇ। ਤੇ ਕੁਛ ਬਾਈ ਜਿਵੇਂ ਆਪਾਂ ਹੁਣ ਪਾਣੀ ਪਾਈ ਜਾਂਦੇ ਆ, ਆਪਦਾ ਦਾਣਾ ਪਾਣੀ ਬਾਈ ਟਾਈਮ ਨਾਲ ਪਾ ਦਿਆ ਕਰੋ। ਕੁਛ ਪਾਣੀ ਨਾ ਬਾਈ ਬਾਹਲਾ ਗਰਮ ਨਾ ਪਾਣੀ ਪਾਇਆ ਕਰੋ, ਉਹਦੇ ਨਾਲ ਵੀ ਥੋੜ੍ਹਾ ਮੋਟਾ ਇਹਨਾਂ ਦੀ ਜਿਹੜੀ ਚਮੜੀ ਉਹਨਾਂ ਨੂੰ ਫਰਕ ਪੈਂਦਾ ਗਾ ਬਾਹਲੇ ਗਰਮ ਪਾਣੀ ਨਾਲ। ਇਹਨੂੰ ਆਮ ਮੋਟਰ ਦਾ ਪਾਣੀ ਪਾ ਦਿਆ ਕਰੋ, ਜਿਹੜਾ ਜਿਵੇਂ ਹੁਣ ਜਾਨਵਰ ਕੁਦਰਤ ਦੇ ਹਿਸਾਬ ਨਾਲ ਪੀਂਦੇ ਆ ਉਵੇਂ ਪਾਇਆ ਕਰੋ। ਇੱਕ ਜੇ ਹੁਣ ਕਈ ਭਰਾ ਪੁੱਛਦੇ ਹੁੰਦੇ ਸੀ ਵੀ ਅਲਸੀ ਉਲਸੀ ਪਾ ਦਈਏ, ਆਹ ਦੋ ਚਾਰ ਦਿਨ ਹੈਗੇ ਆ ਬਾਈ ਅਲਸੀ ਦੇ ਹਨਾ ਜਾਂ ਤਿਲਾਂ ਦੇ, ਜੇ ਕਿਸੇ ਬੰਦੇ ਨੇ ਪਾਉਣੇ ਆ, ਬਹੁਤ ਚੰਗੀ ਚੀਜ਼ ਆ। ਹੁਣ ਬਾਜਰੇ ਦੇ ਦਾਣੇ ਵਧੀਆ ਸਾਫ਼ ਪਾਇਓ ਬਾਈ, ਦਾਣਾ ਕੋਈ ਉਹਦੇ ਵਾਲਾ ਨਾ ਪਾਇਓ ਆਪਣਾ ਜਿਵੇਂ ਕੋਈ ਦਵਾਈ ਬੂਟੀ ਵਾਲਾ ਹੁੰਦਾ, ਮੁੜ ਕੇ ਨੁਕਸਾਨ ਹੋ ਜਾਂਦਾ ਬਾਈ। ਜਿਵੇਂ ਨਾ ਹੁਣ ਭਰਾਵਾਂ ਦੇ ਪਾਣੀ ਵਾਲੀਆਂ ਬਿੱਠਾਂ ਜਿਹੀਆਂ ਵਿੱਚ ਕੋਈ ਕਬੂਤਰ ਮਾਰੀ ਜਾਂਦੇ ਜਾਂ ਪਾਣੀ ਪੀ ਜਾਂਦੇ ਆ ਹਨਾ, ਉਹਦੇ ਲਈ ਇੱਕ ਤਾਂ ਬਈ ਮੈਟਰੋ ਜਿੱਲੀ ਆ ਜਿਹੜੀ, ਜਿਹਦੇ ਵਿੱਚ ਪਾਵਰ ਜਿੱਲ ਦਾ ਸਾਲਟ ਹੁੰਦਾ, ਉਹ ਲੈ ਲਿਓ। ਇੱਕ ਕੈਪਸੂਲ ਗੋਲੀਆਂ ਨੇ ਬਾਈ, ਤੇ ਡੌਕਸੀਸਾਈਕਲੀਨ ਗੋਲੀਆਂ ਨੇ ਬਾਈ, ਉਹ ਨਾ ਅੱਧੀ ਗੋਲੀ ਦੇਣੀ ਆ ਵੀ ਜਾਨਵਰ ਨੂੰ ਅੱਧੀ ਗੋਲੀ ਦੇਣੀ ਆ। ਉਹ ਦੇਖ ਕੇ ਜੇ ਤਾਂ ਬਾਈ ਡੋਜ਼ ਵੱਧਦੀ ਆ ਹਨਾ, ਜੇ ਚਾਰ ਸੌ ਡੋਜ਼ ਦੀ ਆ ਹਨਾ, ਫਿਰ ਦੇਣਾ ਬਾਈ ਚੌਥਾ ਹਿੱਸਾ। ਜੇ ਦੋ ਸੌ ਦੀ ਆ ਡੋਕਸੀ ਉਹ ਗੋਲੀ ਬਾਈ, ਫਿਰ ਦੇਣੀ ਆ ਅੱਧੀ ਗੋਲੀ। ਦੇ ਕੇ ਪਾਣੀ ਦੇ ਦਿਓ। ਤਿੰਨ ਦਿਨ ਇਹ ਲਗਾਤਾਰ ਕਰ ਲਿਓ ਬਾਈ, ਨਾਲ ਮੈਟਰੋਜਲ ਦੇ ਲਿਓ। ਤੁਹਾਡੇ ਕਬੂਤਰਾਂ ਦੀਆਂ ਬਿੱਠਾਂ ਬਾਈ ਜਮਾਂ ਡਲਿਆਂ ਵਰਗੀਆਂ ਸਾਫ਼ ਹੋਣਗੀਆਂ। ਤੇ ਦੂਜੀ ਗੱਲ, ਜਿਹੜੇ ਇਕੱਠੇ ਜਿਹੇ ਹੋ ਕੇ ਬਹਿੰਦੇ ਆ ਉਹ ਨਹੀਂ ਬੈਠਣੇ ਹੈਗੇ। ਤੇ ਭਰਾ ਬਣ ਕੇ ਨਾ ਮਾੜਾ ਜਿਹਾ ਬਸ ਦਾਣਾ ਪਾਣੀ ਦੀ ਗੌਰ ਰੱਖ ਲਿਆ ਕਰੋ। ਆਹ ਪੰਜ ਦਸ ਦਿਨ ਹੀ ਆ, ਲੋਹੜੀ ਤੋਂ ਬਾਅਦ ਤਾਂ ਧੁੱਪਾਂ ਲੱਗਣ ਲੱਗ ਜਾਂਦੀਆਂ ਨੇ, ਫਿਰ ਬਾਹਲਾ ਜਾਨਵਰ ਨਾਲ ਮੈਡੀਕਲ ਤੇ ਨਾ ਕਰਿਓ ਵੀ ਹੁਣ ਚੱਲ ਦੇਣਾ ਪੈਂਦਾ ਹਨਾ, ਠੰਡ ਵੱਧ ਹੈਗੀ। ਤੇ ਦੂਜਾ ਕੁਛ ਬਾਈ, ਪਾਣੀ ਨਾ ਗਰਮ ਨਾ ਪਾਇਓ, ਗਰਮ ਪਾਣੀ ਨਾਲ ਵੀ ਕਬੂਤਰ ਬਿਮਾਰ ਹੁੰਦੇ ਆ। ਨਿੱਘਾ ਪਾਣੀ ਪਾਇਆ ਕਰੋ ਬਾਈ, ਜਿਹੜਾ ਇਹਨਾਂ ਨੂੰ ਹੁਣ ਵੀ ਇਹ ਪੀ ਲੈਣ ਰੱਜ ਕੇ, ਵੀ ਜਿਵੇਂ ਮੋਟਰ ਦਾ ਤਾਜ਼ਾ ਪਾਣੀ ਕੱਢ ਕੇ ਪਾ ਦਿਓ ਜਾਂ ਊਂ ਬਸ ਠਰ ਭੰਨ ਕੇ ਪਾ ਦਿਓ ਪਾਣੀ ਦੀ, ਠੀਕ ਹੈ ਨਾ ਬਾਈ। ਇਹ ਨਾ ਮੈਂ ਤੁਹਾਨੂੰ ਜਿਹੜੀ ਗੋਲੀ ਬੋਲੀ ਆ ਤੇ ਮੈਟਰੋਜਲ ਇਹ ਬੋਲੀ ਆ ਬਾਈ, ਡੌਕਸ ਗੋਲੀ, ਇਹ ਲਿਆ ਕੇ ਆਪਦੀ ਵਰਤ ਕੇ ਦੇਖੋ। ਜਿਹੜੇ ਭਰਾਵਾਂ ਦੇ ਕਬੂਤਰ ਸੁੰਨ ਜੇ ਬੈਠੇ ਆ ਜਾਂ ਪਾਣੀ ਦੀ ਘਾਟ ਬਾਅਦ ਕਰਕੇ ਹਨਾ, ਵੀ ਅੰਦਰੋਂ ਕਬੂਤਰ ਬਿੱਠਾਂ ਬੁੱਠਾਂ ਗੰਦੀਆਂ ਮਾਰੀ ਜਾਂਦੇ, ਲੀਵਰ 'ਚ ਨੁਕਸ ਆ, ਇਹ ਵਰਤ ਕੇ ਦੇਖ ਲਓ ਬਾਈ, ਪੂਰਾ ਵਧੀਆ ਰਿਜ਼ਲਟ ਹੈ ਇਹਦਾ। ਦੂਜੀ ਗੱਲ, ਜਿਹੜੀ ਮੈਂ ਸ਼ਾਰਕਾ ਫਰੋਲ ਦੀ ਵੀਡੀਓ ਪਾਉਣਾ ਹੁੰਦਾ ਬਾਈ, ਪਾਣੀ 'ਚ ਹਫ਼ਤੇ 'ਚ ਤਿੰਨ ਦਿਨ ਪਾ ਦਿਆ ਕਰੋ ਬਾਈ। ਉਹਦੇ ਵਿੱਚ ਨਾ ਸਾਰੇ ਤੱਤ ਹੀ ਨੇ, ਵਿਟਾਮਿਨ ਆ, ਹੋਰ ਆਇਰਨ ਹੈਗੀ, ਸਾਰੇ ਪੂਰੇ ਕਰ ਦਿੰਦੀਆਂ, ਜਾਨਵਰ ਜਮਾਂ ਤੰਦਰੁਸਤ ਰਹਿੰਦਾ। ਜੇ ਬਾਈ ਹੁਣ ਕਬੂਤਰ ਜਾਨਵਰ ਆਪਾਂ ਤੰਦਰੁਸਤ ਰੱਖਾਂਗੇ ਤਾਂ ਹੀ ਉਹ ਭਰਾ ਬਣ ਕੇ ਨਾ ਗਾਂਹ ਕੰਮ ਦੇਣਗੇ ਆਪਾਂ ਨੂੰ ਹਨਾ, ਬਾਜੀਆਂ ਤੇ ਤਾਂ ਉੱਡਣਗੇ ਜੇ ਹੁਣ ਤੰਦਰੁਸਤੀ ਆ। ਜੇ ਕੇਰਾਂ ਬਿਮਾਰ ਹੋ ਗਏ ਕਬੂਤਰ ਬਾਈ, ਗਾਂਹ ਬਾਜੀਆਂ ਨਹੀਂ ਉੱਡਦੇ ਹੈਗੇ ਕਬੂਤਰ ਛੇਤੀ। ਧੰਨਵਾਦ ਜੀ ਸਾਰੇ ਭਰਾਵਾਂ ਨੂੰ। ਜੇ ਕੋਈ ਗਲਤੀ ਫਲਤੀ ਹੋ ਗਈ ਬਾਈ, ਨੰਬਰ ਉੱਤੇ ਦਿੱਤਾ ਹੋਇਆ, ਫੋਨ ਲਾ ਲਿਓ ਹਨਾ। ਕਈ ਵਾਰ ਗੋਲੀ ਦਾ ਵਿੱਚੋਂ ਨਾਂ ਘੱਟ ਵੱਧ ਬੋਲਿਆ ਜਾਂਦਾ ਹੁੰਦਾ ਹਨਾ, ਨਹੀਂ ਪਤਾ ਲੱਗਦਾ ਹਨਾ, ਅੱਡ ਅੱਡ ਏਰੀਏ 'ਚ ਬੰਦੇ ਨਾਂ ਲੈਂਦੇ ਆ ਗੋਲੀਆਂ ਦਾ ਹਨਾ, ਤਾਂ ਫੋਟੋ ਵੀ ਪਾ ਦਿਆਂਗੇ ਅਸੀਂ ਤੁਹਾਨੂੰ। ਧੰਨਵਾਦ ਜੀ।